ਬਹੁਤ ਹੀ ਦੁੱਖ ਭਰੀ ਖਬਰ ਸਾਹਮਣੇ ਆ ਰਹੀ ਹੈ, ਜਿਸ ਵਿੱਚ ਥਰਮਲ ਨੂੰ ਜਾ ਰਿਹਾ ਸਵਾਹ ਦਾ ਭਰਿਆ ਟਿੱਪਰ ਪਲਟ ਗਿਆ ਅਤੇ ਇੱਕ ਨੌਜਵਾਨ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ।
ਇਹ
ਸਵੇਰੇ ਸਵੇਰੇ ਵਾਪਰੇ ਵੱਡੇ ਹਾਦਸੇ ਵਿੱਚ ਜਿੱਥੇ ਥਲੀ ਕਲਾਂ ਵੱਲੋਂ ਹੋਲੇ ਮਹੱਲੇ ਦੇ ਲੰਗਰ ਲਗਾਏ ਜਾਂਦੇ ਹਨ, ਉਸ ਦੇ ਬਿਲਕੁਲ ਨੇੜੇ ਹੀ ਪੁਲ ਉੱਤੇ ਥਰਮਲ ਨੂੰ ਸਵਾਹ ਭਰਨ ਆ ਰਹੇ ਟਿੱਪਰ ਪੁਲ ਨਾਲ ਟਕਰਾ ਕੇ ਪਲਟ ਗਿਆ, ਜਿਸ ਦੌਰਾਨ ਅਠਾਈ ਸਾਲਾਂ ਨੌਜਵਾਨ ਪਿੰਡ ਬੈਸਾ ਟੱਪਰੀਆਂ nurpurbedi ਦੀ ਮੌਤ ਹੋ ਗਈ।
ਵੱਡਾ ਹਾਦਸਾ ਵਾਪਰ ਗਿਆ ਔਰ ਸਵੇਰੇ ਸਵੇਰੇ। ਇਹ ਨਾ ਆਪਣਾ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੈਂ ਜਸਵੀਰ ਸਿੰਘ ਘਨੌਲੀ। ਸਵੇਰੇ ਸਵੇਰੇ ਦਰਦਨਾਕ ਹਾਦਸਾ ਵਾਪਰ ਗਿਆ ਤੇ ਇੱਕ ਟੱਪਰੀਆਂ ਬੈਂਸਾਂ ਦਾ ਨੌਜਵਾਨ ਅਠਾਈ ਸਾਲ ਦਾ ਇਹ ਗੱਡੀ ਲੈ ਕੇ ਜਾ ਰਿਹਾ ਤਾਂ ਤੇ ਇੱਥੇ ਥਲੀ ਕੋਲ, ਜਿੱਥੇ ਆਪਣਾ ਮਨਜੀਤ ਢਾਬੇ ਦੇ ਬਿਲਕੁਲ ਸਾਹਮਣੇ ਘਨੌਲੀ ਵੱਲ ਨੂੰ ਆ ਰਿਹਾ ਤਾ ਤੇ ਇਹ ਉਹ ਗੱਡੀ ਇੱਕ ਪੁਲ ਨਾਲ ਟਕਰਾ ਗਈ ਇਹਦੇ ਨਾਲ, ਡਿਵਾਈਡਰ ਨਾਲ, ਤਾਂ ਕਰਕੇ ਇਹ ਫਿਰ ਮੌਕੇ 'ਤੇ ਬੰਦੇ ਦੀ ਮੌਤ ਹੋ ਗਈ ਤੇ ਗੱਡੀ ਇਹ ਪਲਟ ਗਈ ਤੇ ਇਹ ਰੋਡ ਬੰਦ ਆ ਭਾਈ। ਤੇ ਜਿਹੜੇ ਮੰਨ ਲਓ ਇੱਧਰ ਨੂੰ ਆਉਣੇ ਵਾਲੇ ਆ ਤਾਂ ਉਹਨਾਂ ਨੂੰ ਬੇਨਤੀ ਹੈ ਕਿ ਉਹ ਦੂਜੇ ਰਸਤੇ ਦਾ ਇਸਤੇਮਾਲ ਕਰਨ। ਇਹ ਗੱਡੀ ਪਲਟ ਗਈ, ਬਾਕੀ ਸਾਰੀ ਟੀਮ ਆਈ ਵੀ ਆ ਤੇ ਇਹ ਵੱਡਾ ਇੱਕ ਦਰਦਨਾਕ ਹਾਦਸਾ ਵਾਪਰਿਆ। ਤੇ ਬਾਕੀ ਚਲੋ ਲਾਸ਼ ਵੀ ਕਹਿੰਦੇ ਬੰਦੇ ਦੀ, ਮੁੰਡੇ ਦੀ ਵਿੱਚ ਹੀ ਆ, ਦੇਖਦੇ ਆ। ਇਹ ਆਪਣਾ ਜਿੱਥੇ ਥਲੀ ਵਾਲਿਆਂ ਦਾ।